ਦਾ ਮੰਗਦੇ, ਜਗ ਮੰਗੇ ਭਲਾ ਆਪਣਾ ਸਭ।
ਬਾਬਾ ਅਤਰ ਸਿੰਘ ਵਾਂਗੂ, ਮਸਤੂਆਣੇ ਵਾਲਿਆਂ ਦੇ ਵਾਂਗੂ ਸਵਾ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਗੋਦਾਵਰੀ 'ਚ ਖੜ ਕੇ ਕਰਨਾ।
ਪੰਜ ਪਿਆਰਿਆਂ ਤੋਂ ਗੁਰੂ ਦਾ ਮੰਤਰ ਲਓ, ਉਹਦਾ ਅਭਿਆਸ ਕਰੋ। ਉਹਦਾ ਅਭਿਆਸ ਕਰਦੇ ਕਰਦੇ ਜਿਹੜੀ ਸ਼ਾਂਤੀ ਨੂੰ ਤੁਸੀਂ ਬਾਹਰ ਲੱਭਦੇ ਹੋ ਨਾ, ਉਹ ਤੁਹਾਡੇ ਅੰਦਰੋਂ ਹੀ ਸ਼ਾਂਤੀ ਪ੍ਰਗਟ ਹੋ ਜਾਣੀ ਹੈ, ਬਾਹਰ ਨਹੀਂ।
ਮੈਂ ਵਰਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ 781 3B1 Mohali ਵਿਖੇ, ਜਿੱਥੇ ਸੰਤ ਬਾਬਾ ਵਰਿਆਮ ਸਿੰਘ ਜੀ ਨੂੰ ਸਮਰਪਿਤ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਇੱਕ ਬਹੁਤ ਹੀ ਵਧੀਆ ਮਹਾਨ ਗੁਰਮਤਿ ਸਮਾਗਮ ਕਰਾਇਆ ਗਿਆ। ਸੋ ਇਸ ਤੁਹਾਨੂੰ ਦਿਖਾਵਾਂਗੇ ਇਸ ਗੁਰਮਤਿ ਸਮਾਗਮ ਦੀਆਂ ਪ੍ਰਮੁੱਖ ਝਲਕੀਆਂ ਤੇ ਕੀਰਤਨ ਦਰਬਾਰ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ। ਇਸ ਕੀਰਤਨ ਦਰਬਾਰ ਦੇ ਵਿੱਚ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ ਜੋ ਕੀਰਤਨ ਹੈ, ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸੰਤ ਬਾਬਾ ਲਖਮੀਰ ਸਿੰਘ ਜੀ, ਜੋ ਕਿ ਰਤਵਾੜਾ ਸਾਹਿਬ ਵਾਲੇ ਪ੍ਰਮੁੱਖ ਸੇਵਾਦਾਰ ਨੇ, ਉਹਨਾਂ ਨੇ ਵੀ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕੀਤਾ। ਹੋਰ ਬਹੁਤ ਸਾਰੇ ਸੰਤ ਮਹਾਂਪੁਰਸ਼ਾਂ ਨੇ ਜੋ ਕੀਰਤਨ ਕਰਕੇ ਬਾਬਾ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਕੀਤਾ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪ੍ਰਮੁੱਖ ਝਲਕੀਆਂ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਿਰਾਰੇ। ਗੁਰੂ ਪਿਆਰੀ ਸਾਧ ਸੰਗਤ। ਦਾ ਮੰਗਦੇ, ਜਗ ਮੰਗੇ ਭਲਾ ਆਪਣਾ ਸਭ, ਭਲਾ ਸਰਬੱਤ ਦਾ ਮੰਗਦੇ, ਜਗ ਮੰਗੇ ਭਲਾ ਆਪਣਾ।
ਸਤਿਗੁਰ ਮਹਾਂਪੁਰਖ ਕੰਚਨ ਕਰਦੇ ਲੋਹੇ, ਸਤਿਗੁਰ ਮਹਾਂਪੁਰਖ ਕੰਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਂਪੁਰਖ ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ। ਸਤਿਗੁਰ ਮਹਾਂਪੁਰਖ ਕੰਚਨ ਕਰਦੇ ਲੋਹੇ, ਸਤਿਗੁਰ ਮਹਾਂਪੁਰਖ ਪਾਰਸ ਕੰਚਨ ਕਰਦੇ ਲੋਹੇ ਨੂੰ। ਕੋਈ ਚੰਦਨ ਚਾਦਰ ਬਾਪਲਾ ਲੋਹੇ ਤੋਂ ਕਾ ਪਲਾ, ਕੋਈ ਕੀਰਤਨ ਫੇਰ ਲਗੈ ਸਫੈਦ ਚੰਦਨ ਪਾਤ।
ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ, ਜਿਹੜੇ ਕਿਸੇ ਦੇ ਜਾਣ ਪਛਾਣ ਦੇ ਮੁਹਤਾਜ ਨਹੀਂ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ, ਜਿਨ੍ਹਾਂ ਦਾ ਮਹਾਪੁਰਸ਼ਾਂ ਦੇ ਨਾਲ ਬਹੁਤ ਇੱਕ ਦਿਲੋਂ ਰਿਸ਼ਤਾ, ਇਹਨਾਂ ਨੇ ਵੀ ਮਹਾਪੁਰਸ਼ਾਂ ਨੂੰ ਆਪਣੇ ਪਿਤਾ ਜੀ ਮੰਗਰਾ ਸਤਿਕਾਰ ਦਿੱਤਾ। ਸੰਤ ਸਮਾਜ ਬਣਿਆ, ਮਹਾਪੁਰਖ ਇਹਦੇ ਉੱਤੇ ਬਹੁਤ ਬੋਲੇ, ਕਹਿੰਦੇ ਸੰਤ ਕੀ ਤੇ ਸਮਾਜ ਕੀ, ਪਰ ਕਹਿੰਦੇ ਜੇ ਸਮਾਜ ਸੁਧਾਰਨਾ ਏ, ਇਹਨਾਂ ਮਹਾਪੁਰਸ਼ਾਂ ਨੇ ਬਚਨ ਕੀਤੇ। ਉਹ ਕਹਿੰਦੇ ਤੁਸੀਂ ਸੰਤ ਅਵਤਾਰ ਸਿੰਘ ਧੂਰਕੋਟ ਵਾਲੇ ਨੂੰ ਕਿੰਨੇ ਕੁ ਪੈਸੇ ਦਿੱਤੇ ਹੋਏ ਨੇ? ਸੰਤ ਬਾਬਾ ਹਰਪਾਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਅਸੀਂ ਤਾਂ ਕੋਈ ਪੈਸਾ ਨਾ ਉਹ ਲਵੇ ਨਾ ਅਸੀਂ ਦਈਏ, ਸਾਡਾ ਤਾਂ ਪ੍ਰੇਮ ਹੈ ਇਹਨਾਂ ਦੇ ਨਾਲ। ਕਹਿੰਦੇ ਇੰਨੀ ਸਿਫਤ ਕਰਦੇ ਨੇ ਜਿਸ ਤਰ੍ਹਾਂ ਕਿਤੇ ਕਰੋੜਾਂ ਰੁਪਈਆ ਲਿਆ ਹੋਵੇ, ਪਰ ਇਹਨਾਂ ਦੇ ਪ੍ਰੇਮ ਦੇ ਵਿੱਚ ਸੰਤ ਮਹਾਰਾਜ ਜੀ ਤਖਤ ਉੱਪਰੇ ਗਏ। ਉਹਨਾਂ ਟਾਈਮ ਦੇ ਵਿੱਚ ਅਸੀਂ ਅੱਖੀਂ ਦੇਖਿਆ ਇਹਨਾਂ ਮਹਾਪੁਰਸ਼ਾਂ ਦਾ, 1993 ਆ 90 91 ਦੇ ਕੋਈ ਨੇੜ ਤੇੜ ਅਸੀਂ ਨਾਲ ਗਏ, ਗੱਡੀਆਂ ਗਈਆਂ ਨਗਰ ਕੀਰਤਨ ਮੰਗਰਾਂ, ਤੇ ਉਹ ਟਾਈਮ ਮਹਾਪੁਰਸ਼ਾਂ ਨੇ ਇਹਨਾਂ ਨੇ ਆਪ ਛੇਵੇਂ ਪਾਤਸ਼ਾਹ ਦੇ ਚਰਨ ਪਏ ਨੇ ਤਖਤ ਉੱਪਰ। ਜਿਹੜਾ ਨਗਰ ਹੈ ਧੂਰਕੋਟ ਵਾਲੇ ਇਹਨਾਂ ਮਹਾਪੁਰਸ਼ਾਂ ਦਾ, ਮਹਾਪੁਰਸ਼ ਇਸ ਤਰ੍ਹਾਂ ਚਾਦਰਾਂ ਮੂਹਰੇ ਵਿਛਾਉਂਦੇ ਫਿਰਨ ਜਿਵੇਂ ਸੇਵਾਦਾਰ ਵਿਛਾਉਂਦੇ ਹੁੰਦੇ ਨੇ। ਇਹ ਨਿਮਰਤਾ ਦੀਆਂ ਗੱਲਾਂ ਨੇ ਪਿਆਰਿਓ। ਕੀਰਤਨ ਅਸੀਂ ਵੀ ਕਰਦੇ ਹਾਂ, ਕੀਰਤਨ ਬਹੁਤ ਕਰਦੇ ਨੇ, ਚੰਗੀ ਗੱਲ ਹੈ ਕੀਰਤਨ ਕਰਨਾ। ਆ ਹੁਣੇ ਹੁਣੇ ਤੁਸੀਂ ਨਾਮ ਦੀ ਗੱਲ ਸੁਣ ਰਹੇ ਸੀ ਨਾ, ਇਹ ਲੁਕੋ ਕੇ ਰੱਖਦੇ ਨੇ ਗੱਲਾਂ ਇਹੋ ਜਿਹੀਆਂ। ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਹੁਣ ਵੀ ਸਿੰਘਾਂ ਦੀਆਂ ਟੋਇਲਟਾਂ ਸਾਫ਼ ਕਰਦੇ ਸਵੇਰੇ ਉੱਠ ਕੇ। ਅੱਜ ਕੱਲ੍ਹ ਦੇ ਸਿੰਘ ਮਾਫ ਕਰਨ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਸੇਵਾਦਾਰ ਨਹੀਂ ਹੈ ਹੁਣ ਤਾਂ ਗੁਰੂ ਨੇ ਬਣੇ ਹੋਏ ਪਹਿਲਾਂ ਹੀ। ਸੇਵਾਦਾਰ ਲੱਭਣਾ ਬਹੁਤ ਔਖਾ ਹੈ ਹੁਣ, ਜਿਹੜਾ ਹੁਣ ਦਾ ਸਮਾਂ ਹੈ ਨਾ, ਇਹਦੇ ਵਿੱਚ ਸੇਵਾਦਾਰ ਕੋਈ ਨਹੀਂ ਬਣਨਾ ਚਾਹੁੰਦਾ। ਸਾਰੇ ਕਹਿੰਦੇ ਨੇ ਵੀ ਬਸ ਜੋ ਮੈਂ ਆ ਉਹ ਮੈਂ ਹੀ ਆ ਬਸ। ਪਿਆਰਿਓ, ਇੱਥੇ ਮੈਂ ਨਹੀਂ ਚੱਲਣੀ, ਇੱਥੇ ਤੂੰ ਚੱਲਣੀ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਖੇਡ ਤਾਂ ਇਹੀ ਹੈ ਪਿਆਰਿਓ। ਆਓ ਇਹਨਾਂ ਮਹਾਪੁਰਸ਼ਾਂ ਨੇ ਅੱਜ ਤੋਂ ਨਹੀਂ, ਕਿੰਨਾ ਲੰਬਾ ਸਮਾਂ ਹੋ ਗਿਆ, ਅਸੀਂ ਛੋਟੇ ਛੋਟੇ ਹੁੰਦੇ ਸੰਤ ਬਾਬਾ ਅਵਤਾਰ ਸਿੰਘ ਜੀਆਂ ਦਾ ਨਾਂ, ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼, ਇਹ 4-5 ਜਥੇ ਹੁੰਦੇ ਸੀ ਸਿਰ ਕੱਢਵੇਂ। ਪਰ ਇਹਨਾਂ ਮਹਾਂਪੁਰਸ਼ਾਂ ਨੇ ਜਦੋਂ ਸੰਤ ਸਮਾਜ ਬਣਿਆ ਨਾ, ਆ ਇੱਕ ਫੇਸ ਇਹਨਾਂ ਦਾ ਆਸ਼ਰਮ ਹੈ ਬਣਿਆ ਹੋਇਆ, ਮੋਟਰਸਾਈਕਲ ਚੱਕ ਕੇ ਹੀ ਆ ਗਏ ਮਹਾਂਪੁਰਸ਼ਾਂ ਦੇ ਕੋਲ। ਕਹਿੰਦੇ ਮਹਾਂਪੁਰਸ਼ਾਂ ਨੂੰ, ਮਹਾਂਪੁਰਸ਼ੋ ਬੇਨਤੀ ਕਰਨ ਆਇਆ ਮੈਂ, ਤੁਸੀਂ ਨਾ ਜਾਇਆ ਕਰੋ ਸੰਤਾਂ ਦੇ ਵਿੱਚ, ਸਮਾਜ ਦੇ ਵਿੱਚ, ਸਾਡੇ ਵਰਗਿਆਂ ਦੀ ਡਿਊਟੀ ਲਾ ਦਿਆ ਕਰੋ। ਭਾਵ ਸੰਤ ਬਾਬਾ ਲਖਵੀਰ ਸਿੰਘ ਜੀ ਨੂੰ ਭੇਜ ਦਿਆ ਕਰੋ, ਸੰਤ ਬਾਬਾ ਹਰਪਾਲ ਸਿੰਘ ਜੀ ਨੂੰ ਭੇਜ ਦਿਆ ਕਰੋ। ਤੁਸੀਂ ਉਹਨਾਂ ਵਿੱਚ ਬੈਠੇ ਨਹੀਂ ਚੰਗੇ ਲੱਗਦੇ। ਜਿਵੇਂ ਹੁਣੇ ਦੱਸ ਰਹੇ ਸੀ ਨਾ ਬਾਬਾ ਅਮਰਤ ਸਿੰਘ ਜੀ, ਉਹ ਤਾਂ ਪਿਆਰਿਓ ਸੰਤ ਬਣਾਉਣ ਵਾਸਤੇ ਆਏ ਸੀ ਸੰਸਾਰ ਦੇ ਵਿੱਚ। ਮੈਲ ਹਿਰਦੇ ਵਿੱਚੋਂ ਧੋ ਦੇਣੀ ਇਹ ਮਹਾਂਪੁਰਸ਼ਾਂ ਦੇ ਕੋਲ ਕਰਮ ਕਰਾ ਕੇ। ਅਸੀਂ ਕਰਮ ਨਹੀਂ ਕਰਦੇ, ਫਿਰ ਕਹੀ ਜਾਂਦੇ ਆ ਮਹਾਂਪੁਰਸ਼ਾਂ ਕੋਲ ਜਾਂਦਿਆਂ ਨੂੰ ਇੰਨਾ ਸਮਾਂ ਹੋ ਗਿਆ। ਪਿਆਰਿਓ, ਮਹਾਂਪੁਰਸ਼ਾਂ ਦੇ ਦੱਸੇ ਅਨੁਸਾਰ ਸੇਵਾ ਕਰੋ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਜੋ ਹੁਕਮ ਕੀਤਾ, ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਨੇ ਉਹਦੀ ਕਮਾਈ ਕੀਤੀ। ਪਰ ਦੂਸਰੇ ਪਾਸੇ ਪ੍ਰਿਥੀ ਚੰਦ ਸੀ, ਸੇਵਾ ਬਹੁਤ ਸੀ ਪ੍ਰਿਥੀ ਚੰਦ ਦੀ, ਐਸੀ ਗੱਲ ਨਹੀਂ, ਗੁਰੂ ਪੁੱਤਰ ਸੀ। ਪਰ ਪਿਆਰਿਓ, ਜਿਹੜਾ ਸੇਵਾ ਨੂੰ ਫਲ ਲੱਗਣਾ ਏ ਉਹ ਤਾਂ ਬਚਨ ਮੰਨਣ ਦੇ ਨਾਲ ਲੱਗਣਾ ਏ, ਕਿਉਂਕਿ ਜੇ ਕੋਈ ਬਚਨ ਨਹੀਂ ਮੰਨਦਾ, ਠੀਕ ਹੈ ਸੇਵਾ ਦਾ ਥੋੜਾ ਬਹੁਤਾ ਫਲ ਤਾਂ ਮਿਲਦਾ ਏ ਦਰਸ਼ਨਾਂ ਦਾ, ਪਰ ਪ੍ਰਾਪਤੀ ਵਾਸਤੇ ਕੁਛ ਨਹੀਂ ਹੈ। ਪਰ ਉਹ ਇਸ ਤਰ੍ਹਾਂ ਦੇ ਨਾਲ ਮਹਾਂਪੁਰਸ਼ਾਂ ਦਾ ਜਿਹੜਾ ਜੀਵਨ ਹੈ, ਉਹਨਾਂ ਦੀ ਗੱਲ ਦੇ ਵਿੱਚ ਗੱਲ ਆ ਜਾਂਦੀ ਹੈ। ਆਓ ਮਹਾਂਪੁਰਸ਼ ਜੁਗਤ ਦੱਸਦੇ ਨੇ, ਜੁਗਤ ਦੇ ਅਨੁਸਾਰ ਅੱਜ ਦੇਸਾਂ ਪ੍ਰਦੇਸਾਂ ਦੇ ਵਿੱਚ ਉਹਨਾਂ ਕੋਲ ਧਨ ਦਾ ਕੋਈ ਘਾਟਾ ਨਹੀਂ, ਦੌਲਤ ਦਾ। ਅਮਰੀਕਾ ਦੇ ਵਿੱਚ ਸਿੱਕਾ ਚੱਲਦਾ ਏ। ਮਹਾਂਪੁਰਸ਼ੋ ਕੱਲਿਆਂ ਨਾਲ ਗੱਲ ਕਰਨੀ ਹੈ, ਦੱਸਿਆ ਕਰਦੇ ਸੰਤ ਮਹਾਰਾਜ ਜੀ, ਪਰ ਨਾਂ ਨਹੀਂ ਸੀ ਕਹਿੰਦੇ ਲੈਣਾ ਭਾਈ, ਕਹਿੰਦੇ ਅਗਲੇ ਦੀ ਹੇਠੀ ਹੋ ਜਾਂਦੀ ਹੈ, ਫਿਰ ਵੀ ਉਹ ਦੁਨਿਆਵੀ ਬੰਦਾ ਏ। ਮਹਾਂਪੁਰਸ਼ੋ ਕਿਰਪਾ ਕਰੋ, ਰਹਿਮਤ ਕਰੋ, ਸਾਰਾ ਕੁਝ ਹੁੰਦੇ ਹੋਏ ਵੀ ਮਨ ਨੂੰ ਸ਼ਾਂਤੀ ਕੋਈ ਨਹੀਂ ਹੈ। ਫਿਰ ਸੰਤ ਮਹਾਰਾਜ ਜੀ ਕਹਿੰਦੇ ਭਾਈ ਜੇ ਸ਼ਾਂਤੀ ਨਹੀਂ ਹੈ ਕੋਈ ਫਿਕਰ ਕਰੋ, ਮਹਾਰਾਜ ਕਿਰਪਾ ਕਰੋ। ਉਹਦੇ ਵਾਸਤੇ ਕਹਿੰਦੇ ਤੁਸੀਂ ਭਾਈ ਗੁਰੂ ਦਾ ਮੰਤਰ ਲਓ ਪੰਜ ਪਿਆਰਿਆਂ ਤੋਂ, ਪੰਜ ਪਿਆਰਿਆਂ ਤੋਂ ਗੁਰੂ ਦਾ ਮੰਤਰ ਲਓ, ਉਹਦਾ ਅਭਿਆਸ ਕਰੋ। ਉਹਦਾ ਅਭਿਆਸ ਕਰਦੇ ਕਰਦੇ ਜਿਹੜੀ ਸ਼ਾਂਤੀ ਨੂੰ ਤੁਸੀਂ ਬਾਹਰ ਲੱਭਦੇ ਹੋ ਨਾ, ਉਹ ਤੁਹਾਡੇ ਅੰਦਰੋਂ ਹੀ ਸ਼ਾਂਤੀ ਪ੍ਰਗਟ ਹੋ ਜਾਣੀ ਹੈ, ਬਾਹਰ ਨਹੀਂ ਹੈ। ਬਾਹਰ ਟੋਲੈ ਸੋ ਭਰਮ ਭੁਲਾਣੀ, ਗੁਰ ਘਰ ਹੀ ਮਾਏ ਦਿਖਾਏਂਦਾ। ਪਿਆਰਿਓ, ਹੈ ਤਾਂ ਇਹ ਹੈ ਅਸਲੀ ਮੰਦਰ, ਤਾਂ ਇਹ ਸਰੀਰ ਹੈ।
ਇਹ ਸਰੀਰ ਮੰਦਰ ਹੈ ਜਿਹਦੇ ਵਿੱਚ ਜੋਤ ਹੈ ਪਰਮੇਸ਼ਰ ਦੀ। ਇਹ ਪ੍ਰਗਟ ਕਿਵੇਂ ਹੁੰਦੀ ਹੈ? ਪ੍ਰਗਟ ਹੁੰਦੀ ਹੈ ਜਦੋਂ ਕਿਸੇ ਮਿਲੇ ਹੋਏ ਸਾਧੂ ਨੂੰ ਮਿਲਿਆ ਜਾਂਦਾ ਹੈ। ਬਾਬਾ ਫਰੀਦ ਜੀ ਨੇ ਬਹੁਤ ਤਪ ਕੀਤਾ ਸੀ, ਸੋਚ ਨਹੀਂ ਸਕਦੇ ਉਹਨਾਂ ਦੇ ਤਪ ਵਰਗਾ ਤਪ ਨਹੀਂ ਕੋਈ ਕਰ ਸਕਦਾ। ਪਰ ਉਹਨਾਂ ਨੂੰ ਵੀ ਇੱਕ ਨੌਜਵਾਨ ਬੱਚੀ ਵੱਲੋਂ ਪ੍ਰੇਰਨਾ ਮਿਲੀ ਵੀ ਭਾਈ ਜੇ ਤੂੰ ਮਿਲਣਾ ਚਾਹੁੰਦਾ ਏ ਤੇ ਫਿਰ ਮਿਲਿਆ ਹੋਇਆਂ ਨੂੰ ਮਿਲ, ਕਿਉਂਕਿ ਮਰ ਜੋ ਚਿੜੀਓ ਜੀਜੋ ਚਿੜੀਓ, ਇਹ ਕਰਨ ਦੇ ਨਾਲ ਨਹੀਂ ਕਹਿੰਦੇ, ਇਹ ਤਾਂ ਤਾਕਤਾਂ ਆਏ ਜਾਂਦੀਆਂ ਨੇ। ਜੇ ਮਿਲਾਪ ਚਾਹੁੰਦਾ ਤਾਂ ਮਿਲਿਆ ਹੋਇਆਂ ਨੂੰ ਮਿਲੋ। ਲਿਆਓ ਭਾਈ ਸਾਹਿਬ। ਸੋ ਆਓ ਇਸ ਤਰ੍ਹਾਂ ਦੇ ਨਾਲ ਭਾਈ ਸ਼ਾਂਤੀ ਤਾਂ ਸਰੀਰ ਵਿੱਚੋਂ ਮਿਲਣੀ ਹੈ।
ਫੋਟੋ ਬਣਾਉਣੀ ਆ?
ਹਾਂਜੀ ਹਾਂਜੀ, ਫੋਟੋ ਬਣਾ ਲਓ। ਹਾਂਜੀ, ਸਾਹਮਣੇ ਦੇਖੋ।